ਬਹੁਤ ਹੀ ਸਤਿਕਾਰਯੋਗ ਮਿਹਨਤੀ ਲੋਕੋ, ਪਹਿਲਾਂ ਤਾਂ ਨਹਿਰ ਮਹਿਕਮੇ ਨੂੰ ਬਹੁਤ ਬਹੁਤ ਵਧਾਈ। ਪਜਾਵਾ ਮਾਈਨਰ ਲਗਾਤਾਰ ਅੱਜ ਦੂਜੀ ਵਾਰੀ ਢਾਣੀ ਸਫੀ ਵਾਲੀ ਦੇ ਨੇੜੋਂ ਜਿਹੜਾ ਬਰੀਚ ਹੋਇਆ, ਪਿੱਛੇ ਜੇ ਤੁਹਾਨੂੰ ਦਿਖਾਇਆ ਸੀ, ਉਹਦੇ ਅਬੋਹਰੋਂ ਬੁਰਜ ਮੁਹਾਰ ਕੋਲੋਂ ਬਰੀਚ ਹੋਇਆ ਸੀ। ਤੇ ਇਸ ਸਮੇਂ ਦੇ ਦੌਰਾਨ ਇਦੂੰ ਪਹਿਲਾਂ ਦੋ ਵਾਰੀ ਲਗਾਤਾਰ ਲੰਬੀ ਮਾਈਨਰ ਵੀ ਬਰੀਚ ਹੋ ਗਿਆ। ਅਸੀਂ ਤਾਂ ਨਹਿਰ ਮਹਿਕਮੇ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਬੰਦੀ ਤੁਸੀਂ 16 ਨੂੰ ਲੈਣੀ ਸੀ, ਆਹ ਕਿਸਾਨਾਂ ਦੀ ਬੰਦੀ ਤਾਂ ਅੱਜ ਤੋਂ ਹੀ ਸ਼ੁਰੂ ਹੋ ਗਈ ਆ। ਪਿੱਛੇ ਵੀ ਦੋ ਵਾਰੀਆਂ ਇੱਕ ਇੱਕ ਵਾਰੀ ਮਾਰੀ ਗਈ ਸੀ ਕਿਸਾਨਾਂ ਦੀ, ਆਹ ਵਾਰੀ ਵੀ ਮਾਰੀ ਗਈ। ਤੇ ਲਗਾਤਾਰ ਭਗਵੰਤ ਮਾਨ ਇਹ ਕਹਿੰਦਾ ਵੀ ਸਾਰੀਆਂ ਟੇਲਾਂ ਤੇ ਪੰਜਾਬ ਦੀਆਂ ਤੇ ਅਸੀਂ ਪਾਣੀ ਪੂਰਾ ਕਰ ਰਹੇ ਹਾਂ। ਤਾਂ ਅਸੀਂ ਆਹ ਬੇਨਤੀ ਕਰਦੇ ਹਾਂ ਵੀ ਅਬੋਹਰ ਦੀਆਂ ਸਾਰੀਆਂ ਟੇਲਾਂ ਵਾਲਾ ਪਾਣੀ ਤੁਸੀਂ ਬੰਦ ਕਰਕੇ ਦੂਜੇ ਪਾਸੇ ਪਾਣੀ ਪਹੁੰਚਾ ਦਿਓ, ਤਾਂ ਜੋ ਕਿ ਤੁਸੀਂ ਫੋਟੋਆਂ ਤੇ ਖਬਰਾਂ ਮੀਡੀਆ ਦੇ ਵਿੱਚ ਤੁਹਾਡੀਆਂ ਕਾਫੀ ਲੱਗ ਜਾਣ। ਤੇ ਇਸ ਸਮੇਂ ਦੇ ਉੱਤੇ ਹੀ ਕਿਸਾਨਾਂ ਨੂੰ ਪਾਣੀ ਦੀ ਆ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਆ, ਕਿਉਂਕਿ ਅਬੋਹਰ ਦਾ ਇਲਾਕਾ ਬਾਗਾਂ ਦਾ ਇਲਾਕਾ, ਨਰਮੇ ਦੀ ਬਿਜਾਈ ਹੋਣੀ ਹੁੰਦੀ ਆ। ਤਾਂ ਇਸ ਸਮੇਂ ਦੇ ਉੱਤੇ ਜਿਹੜੇ ਹਾਲਾਤ ਬਣੇ ਆ, ਉਹ ਤੁਸੀਂ ਦੇਖ ਲਓ। ਆਹ ਪਾਣੀ ਟੁੱਟਣ ਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਅੱਜ ਵਾਰੀਆਂ ਗਈਆਂ, ਇਹ ਤੋਂ ਬਾਅਦ 16 ਦੀ ਬੰਦੀ ਆ, ਤਾਂ ਲਗਭਗ 16 ਦੀ ਬੰਦੀ ਤੋਂ ਬਾਅਦ ਪਾਣੀ ਕਦੋਂ ਆਊਗਾ, ਉਸ ਸਮੇਂ ਤੇ ਕਿਸਾਨਾਂ ਨੂੰ ਪਾਣੀ ਮਿਲੂਗਾ। ਤੇ ਇਸ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਜੇ ਹੁਣ ਨਹਿਰ ਮਹਿਕਮੇ ਕੋਲੇ ਜਾ ਵੜੋ ਤਾਂ ਉਹ ਕਹਿ ਦੇਣਗੇ ਕਿਸਾਨਾਂ ਦੀ ਫਸਲ ਦੀ ਕਟਾਈ ਹੋ ਗਈ ਆ ਤੇ ਪਾਣੀ ਦੀ ਕੋਈ ਜ਼ਰੂਰਤ ਨਹੀਂ ਸੀ ਤੇ ਨੁਕਸਾਨ ਆ ਜਿਹੜਾ ਉਹ ਨਹੀਂ ਹੋਇਆ। ਨੁਕਸਾਨ ਤਾਂ ਭਰਾਵੋ ਹਰ ਰੋਜ਼ ਹੀ ਹੁੰਦਾ ਕਿਸਾਨਾਂ ਦਾ, ਪਰ ਗੱਲ ਇਹ ਆ ਵੀ ਜਦੋਂ ਕਿਸਾਨਾਂ ਦੀ, ਮਜ਼ਦੂਰਾਂ ਦੀ ਵਾਰੀ ਆਉਂਦੀ ਆ ਤੇ ਉਦੋਂ ਇਹ ਘੋਗੜ ਕੰਨੇ ਅੱਖਾਂ ਮੀਚ ਕੇ ਬੈਠ ਜਾਂਦੇ ਆ। ਜਿੱਥੇ ਆਪਾਂ ਖੜ੍ਹੇ ਆ, ਬਿਲਕੁਲ 10 ਕਿੱਲੇ ਵੀ ਦੂਰ ਨਹੀਂ ਹੋਣੀ, ਸਫੀ ਵਾਲੀ ਢਾਣੀ ਆ ਸਾਹਮਣੇ, ਤੇ ਕੁੱਲ ਉੱਥੇ ਕਿਰਤੀ ਲੋਕ ਰਹਿੰਦੇ ਆ ਜਿਹੜੇ ਸਵੇਰੇ ਆਪਦੀ ਮਜ਼ਦੂਰੀ ਕਰਨ ਦੇ ਲਈ ਘਰੋਂ ਨਿਕਲਦੇ ਆ ਤੇ ਸ਼ਾਮ ਨੂੰ ਆਉਂਦੇ ਆ, ਤੇ ਉਹਨਾਂ ਦੇ ਘਰਾਂ ਦੀਆਂ ਨੀਹਾਂ ਦੇ ਵਿੱਚ ਪਾਣੀ ਇਸ ਟਾਈਮ ਪੈ ਰਿਹਾ। ਐਕਸੀਅਨ ਸਾਹਿਬ ਆ ਜਾਣ ਜਾਂ ਕੋਈ ਹੋਰ ਮਹਿਕਮੇ ਦਾ ਵੱਡਾ ਅਧਿਕਾਰੀ ਆ ਜੇ, ਅਸੀਂ ਦਿਖਾ ਦਿੰਦੇ ਹਾਂ ਚੱਲ ਕੇ ਉਹਨਾਂ ਨੂੰ। ਇਹ ਲੋਕਾਂ ਦਾ ਕੀ ਕਸੂਰ ਆ? ਇਸ ਲਈ ਜਿਹੜੀ ਬਿਮਾਰੀ ਪਿੰਡ ਬੁਰਜ ਮੁਹਾਰ ਸੀ, ਉਹੀ ਬਿਮਾਰੀ ਇਸ ਥਾਂ ਦੇ ਉੱਤੇ ਵੀ ਆ। ਨਹਿਰ ਸਾਰੀ ਇੱਕ ਸਾਈਡ ਤੇ ਬਣੀ ਆ, ਦੂਜੀ ਸਾਈਡ ਨਹਿਰ ਵਾਲਾ ਥਾਂ ਇਧਰ ਆ ਦੇਖ ਲਓ ਤੁਸੀਂ, ਖਾਲੀ ਪਿਆ। ਉਦੋਂ ਵੀ ਅਸੀਂ ਇਹ ਬੇਨਤੀ ਕੀਤੀ ਸੀ ਵੀ ਨਹਿਰ ਮਹਿਕਮਾ ਇਸ ਵੱਲ ਧਿਆਨ ਦੇਵੇ, ਇਹਦਾ ਸਰਵਾ ਕਰਾਵੇ, ਨਹਿਰ ਆ ਜਿਹੜੀ ਉਹ ਸੈਂਟਰ 'ਚ ਬਣਾਵੇ, ਤਾਂ ਜੋ ਕਿ ਕਿਸਾਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਜਿਹੜੇ ਕੁੱਲ ਕਿਰਤੀ ਲੋਕ ਆ ਪਿੰਡਾਂ ਦੇ ਵਿੱਚ, ਢਾਣੀਆਂ ਦੇ ਵਿੱਚ ਆਪਦੇ ਛੋਟੇ ਛੋਟੇ ਘਰ ਬਣਾ ਕੇ ਬੈਠੇ ਆ, ਉਹ ਵੀ ਆਪਦੀ ਜ਼ਿੰਦਗੀ ਆ ਜਿਹੜੀ ਉਹ ਚਮਨ ਅਮਨ ਅਮਾਨ ਦੇ ਨਾਲ ਜਿਉ ਸਕਣ। ਇਸ ਲਈ ਅਸੀਂ ਨਹਿਰ ਮਹਿਕਮੇ ਨੂੰ ਫੇਰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਆ ਮੌਕੇ ਤੇ ਆਓ, ਅੱਜ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਨੁਕਸਾਨ ਕਿਹਦਾ ਹੋਇਆ। ਬਾਅਦ ਚ ਐਵੇਂ ਤੁਸੀਂ ਮੀਡੀਆ ਸਾਹਮਣੇ ਸਫਾਈਆਂ ਦਿਓਗੇ।
ਤਾਂ ਇਸ ਗੱਲ ਦਾ ਤਾਂ ਫਿਰ ਲੋਕ ਆਪੇ ਹੀ ਫੈਸਲਾ ਕਰ ਲੈਣਗੇ ਵੀ ਆਹ ਜਿਹੜਾ ਪਾਣੀ ਆ, ਇਹ ਕਿਹਦੇ ਕਿਹਦੇ ਘਰਾਂ 'ਚ ਜਾ ਰਿਹਾ। ਸੋ ਭਰਾਵੋ, ਆਮ ਲੋਕੋ, ਅਸੀਂ ਤੁਹਾਨੂੰ ਵੀ ਇਹ ਅਪੀਲ ਕਰਦੇ ਹਾਂ ਵੀ ਇਹ ਆਵਾਜ਼ ਆ ਜਿਹੜੀ ਸਾਡੀ ਸਰਕਾਰ ਤੱਕ ਪਹੁੰਚਾਈ ਜਾਵੇ। ਧੰਨਵਾਦ ਜੀ।